ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਤੁਸੀਂ ਵੇਖ ਰਹੇ ਹੋ New Punjab ਮੀਡੀਆ। ਕੁਝ ਦਿਨਾਂ ਤੋਂ ਪੰਜਾਬ ਦੇ ਵਿੱਚ ਇੱਕ ਖਬਰ ਬਹੁਤ ਹੀ ਤੇਜ਼ੀ ਨਾਲ ਫੈਲ ਰਹੀ ਆ ਤੇ ਉਸ ਖਬਰ ਦਾ ਜਿਹੜਾ ਪੋਜ਼ਿਟਿਵ ਇਫੈਕਟ ਹੈਗਾ, ਉਹ ਬਹੁਤ ਹੀ ਵਧੀਆ ਤਰੀਕੇ ਨਾਲ ਹੋ ਰਿਹਾ। ਕੁਝ ਲੋਕ ਉਸ ਚੀਜ਼ ਨੂੰ ਨੈਗੇਟਿਵ ਪਾਸੇ ਵੀ ਲੈ ਕੇ ਜਾ ਰਹੇ ਨੇ, ਬਟ ਮੋਸਟਲੀ ਲੋਕ ਉਹਨੂੰ ਪੋਜ਼ਿਟਿਵ ਪਾਸੇ ਵੀ ਲੈ ਕੇ ਜਾ ਰਹੇ ਨੇ ਕਿ ਹਾਂ, ਇਹ ਜਿਹੜੀ ਖਬਰ ਆ, ਇਹ ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ ਜਿਹਨੇ ਵੀ ਕੀਤਾ ਹੈ। ਸੋ ਖਬਰ ਕੀ ਆ, ਤੁਹਾਨੂੰ ਸਾਰਿਆਂ ਨੂੰ ਪਤਾ ਆ ਕਿ ਕੰਚਨ ਕੁਮਾਰੀ, ਜਿਹਨੇ ਕਿ ਪੂਰੇ ਪੰਜਾਬ ਦੇ ਵਿੱਚ ਕਿੰਨਾ ਗੰਦ ਪਾਇਆ ਸੀ ਸੋਸ਼ਲ ਮੀਡੀਆ ਤੇ, ਚਾਹੇ ਆਪਾਂ ਫੇਸਬੁੱਕ ਦੀ ਗੱਲ ਕਰ ਲਈਏ, ਚਾਹੇ YouTube ਦੀ, ਚਾਹੇ ਇੰਸਟਾਗ੍ਰਾਮ ਦੀ। ਮੋਸਟਲੀ ਉਹਨੇ ਇੰਸਟਾਗ੍ਰਾਮ ਤੇ ਬੜਾ ਗੰਦ ਪਾਇਆ ਸੀਗਾ। ਪੂਰੇ ਪੰਜਾਬ ਦੀਆਂ ਧੀਆਂ ਭੈਣਾਂ ਨੂੰ ਗਲਤ ਪਾਸੇ ਤੋਰਨ ਦੇ ਵਿੱਚ ਉਹ ਬਹੁਤ ਹੀ ਵੱਡੀ ਭੂਮਿਕਾ ਨਿਭਾ ਰਹੀ ਸੀਗੀ, ਇਹ ਸਾਰੇ ਹੀ ਜਾਣਦੇ ਨੇ। ਤੇ ਉਹਨੂੰ ਗੱਡੀ ਚਾੜਨ ਦੇ ਵਿੱਚ ਜਿਹੜੇ ਸ਼ਖਸ ਦਾ ਸਭ ਤੋਂ ਵੱਡਾ ਹੱਥ ਹੈ, ਉਹ ਹੈਗੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਜੀ। ਸੋ ਅਸੀਂ ਸਲੂਟ ਕਰਦੇ ਹਾਂ ਉਹਨਾਂ ਨੂੰ, ਦਿਲੋਂ ਸਲੂਟ ਕਰਦੇ ਹਾਂ ਕਿ ਉਹਨਾਂ ਨੇ ਪੰਜਾਬ ਦੇ ਵਿੱਚੋਂ ਗੰਦ ਦੇ ਸਫਾਈ ਦੀ ਸ਼ੁਰੂਆਤ ਕਰਤੀ ਹੋਈ ਆ। ਸੋ ਇਸੇ ਤਰ੍ਹਾਂ ਅਸੀਂ ਆਪ ਚਾਹੁੰਦੇ ਹਾਂ ਕਿ ਇਸੇ ਤਰ੍ਹਾਂ ਜਿਹੜਾ ਵੀ ਪੰਜਾਬ ਦੇ ਵਿੱਚ ਗੰਦ ਪਾ ਰਿਹਾ, ਜਿਹੜਾ ਵੀ ਪੰਜਾਬ ਦੀਆਂ ਧੀਆਂ ਭੈਣਾਂ ਨੂੰ ਗਲਤ ਪਾਸੇ ਤੋਰਨ ਦੀ ਕੋਸ਼ਿਸ਼ ਕਰ ਰਿਹਾ ਜਾਂ ਉਹਨਾਂ ਦੇ ਦਿਮਾਗ ਦੇ ਵਿੱਚ ਗੰਦ ਵਾੜਨ ਦੀ ਕੋਸ਼ਿਸ਼ ਕਰ ਰਿਹਾ, ਉਹਦਾ ਹਸ਼ਰ ਸੇਮ ਕੰਚਨ ਕੁਮਾਰੀ ਵਰਗਾ ਹੋਣਾ ਚਾਹੀਦਾ। ਬਹੁਤ ਵਧੀਆ ਉਪਰਾਲਾ ਕੀਤਾ। ਲੋਕੀ ਜੋ ਮਰਜ਼ੀ ਕਹੀ ਜਾਣ, ਕਮੈਂਟਾਂ ਦੇ ਵਿੱਚ ਤੁਸੀਂ ਆਪਣੀ ਵੀ ਰਾਏ ਦੱਸਿਓ ਕਿ ਤੁਸੀਂ ਇਸ ਬਾਰੇ ਕੀ ਸੋਚਦੇ ਹੋ। ਦੁਨੀਆ ਜੋ ਮਰਜ਼ੀ ਕਹੀ ਜਾਵੇ, ਜਿਹੜੇ ਗੰਦ ਪਾਉਣ ਵਾਲੇ ਹੈਗੇ ਨੇ, ਉਹਨਾਂ ਦੀ ਨਿਗਾਹ ਦੇ ਵਿੱਚ ਉਹਨਾਂ ਦੇ ਜਿਹੜੇ ਵਿਚਾਰ ਹੈਗੇ ਨੇ, ਸਾਡੇ ਵਿਚਾਰਾਂ ਤੋਂ ਬਿਲਕੁਲ ਉਲਟ ਹੋ ਸਕਦੇ ਆ। ਉਹ ਕਹਿਣਗੇ, ਇਹ ਬਹੁਤ ਮਾੜਾ ਹੋਇਆ ਜੀ, ਸਾਨੂੰ ਤਾਂ ਆਜ਼ਾਦੀ ਹੈਗੀ ਆ ਆਪਣੇ ਹਿਸਾਬ ਨਾਲ ਜਿਉਣ ਦੀ। ਬਾਈ, ਤੁਹਾਨੂੰ ਆਜ਼ਾਦੀ ਜਿਹੜੀ ਦਿੱਤੀ ਆ, ਉਹ ਜਿਉਣ ਦੀ ਆਜ਼ਾਦੀ ਦਿੱਤੀ ਆ, ਤੁਹਾਨੂੰ ਆਪਣੇ ਹਿਸਾਬ ਨਾਲ ਕੰਮ ਕਰਨ ਦੀ ਆਜ਼ਾਦੀ ਦਿੱਤੀ ਆ, ਤੁਹਾਨੂੰ ਚੰਗੇ ਕੰਮ ਕਰਨ ਦੀ ਆਜ਼ਾਦੀ ਦਿੱਤੀ ਆ। ਤੁਹਾਨੂੰ ਇਸ ਗੱਲ ਦੀ ਆਜ਼ਾਦੀ ਨਹੀਂ ਦਿੱਤੀ ਸਾਡੇ ਸੰਵਿਧਾਨ ਨੇ ਕਿ ਤੁਸੀਂ ਗੰਦ ਪਰੋਸੋ ਸਮਾਜ ਦੇ ਵਿੱਚ। ਤੁਸੀਂ ਸਮਾਜ ਦੇ ਵਿੱਚ ਜਿਹੜਾ ਗੰਦ ਪਰੋਸ ਰਹੇ ਹੋ, ਤੁਸੀਂ ਪੂਰੇ ਸਮਾਜ ਨੂੰ ਮੈਲਾ ਕਰ ਰਹੇ ਹੋ, ਗੰਦਗੀ ਫੈਲਾ ਰਹੇ ਹੋ। ਆਪਣਾ ਤਾਂ ਚਲੋ ਤੁਸੀਂ ਘਰ ਜਿਹੜਾ ਬਰਬਾਦ ਕਰ ਹੀ ਰਹੇ ਹੋ, ਤੁਹਾਡਾ ਤਾਂ ਚਲੋ ਕੀ ਹੈ ਕਿ ਤੁਹਾਨੂੰ ਤਾਂ ਫਿਕਰ ਹੈ ਹੀ ਨਹੀਂ ਕੱਲ ਨੂੰ ਤੁਹਾਡਾ ਰਿਸ਼ਤਾ ਹੋਵੇ ਨਾ ਹੋਵੇ, ਕਿਉਂਕਿ ਤੁਹਾਡੀਆਂ, ਹੁਣ ਆਪਾਂ ਕੀ ਕਹੀਏ, ਤੁਹਾਨੂੰ ਕੋਈ ਫਿਕਰ ਨਹੀਂ ਹੈਗਾ ਕਿ ਸਾਡਾ ਵਿਆਹ ਹੋਵੇ ਜਾਂ ਨਾ ਹੋਵੇ, ਬਟ ਜਿਹੜੇ ਦੂਜੇ ਹੈਗੇ ਨੇ, ਉਹਨਾਂ ਨੂੰ ਤੁਸੀਂ ਬਰਬਾਦ ਕਰਨ ਦੇ ਵਿੱਚ ਕਿਉਂ ਤੁਲੇ ਹੋਏ ਹੋ? ਠੀਕ ਹੈ, ਕਿਉਂ ਤੁਲੇ ਹੋਏ ਹੋ ਤੁਸੀਂ ਉਹਨਾਂ ਨੂੰ ਬਰਬਾਦ ਕਰਨ ਵਿੱਚ? ਤੁਸੀਂ ਜੇ ਗੰਦ ਪਾਉਣਾ ਹੀ ਹੈ, ਜੇ ਤੁਹਾਡੀ ਆ ਇੱਛਾ ਹੈਗੀ ਆ, ਤੁਸੀਂ ਜੇ ਚਾਹੁੰਦੇ ਹੋ ਕਿ ਸਾਨੂੰ ਮਤਲਬ ਸੰਵਿਧਾਨ ਨੇ ਆਜ਼ਾਦੀ ਦਿੱਤੀ ਆ, ਉਸ ਆਜ਼ਾਦੀ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਰੱਖੋ, ਆਪਣੇ ਤੱਕ ਸੀਮਤ ਰੱਖੋ। ਤੁਸੀਂ ਗੰਦ ਜਿਹੜਾ ਫੈਲਾਉਣਾ, ਆਪਣੇ ਘਰ ਦੇ ਵਿੱਚ ਫੈਲਾਓ, ਆਪਣੇ ਮਾਪਿਆਂ ਨੂੰ ਦਿਖਾਓ, ਆਪਣੇ ਭਰਾ ਨੂੰ ਦਿਖਾਓ। ਜਿਹੜੀਆਂ ਗੰਦੀਆਂ ਵੀਡੀਓ ਤੁਸੀਂ ਮਤਲਬ ਸੋਸ਼ਲ ਮੀਡੀਆ ਤੇ ਪਾ ਕੇ ਲੋਕਾਂ ਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਉਹੀ ਗੰਦੀ ਵੀਡੀਓਜ਼ ਤੁਸੀਂ ਆਪਣੇ ਭਰਾ ਨੂੰ ਦਿਖਾਓ ਨਾ, ਆਪਣੀ ਮਾਂ ਨੂੰ ਦਿਖਾਓ, ਆਪਣੇ ਪਿਓ ਨੂੰ ਦਿਖਾਓ ਵੀ ਆਹ ਦੇਖ ਮਾਂ, ਆਹ ਦੇਖ ਜਿਹੜੀ ਮੈਂ ਵੀਡੀਓ ਬਣਾ ਰਹੀ ਆ, ਇਹ ਵਧੀਆ ਹੈਗੀ ਆ, ਕਿਵੇਂ ਲੱਗ ਰਹੀ ਹੈ ਤੈਨੂੰ? ਤੇ ਆਪਣਾ ਜਿਹੜਾ ਚਿੱਤ ਹੈਗਾ ਨਾ, ਉੱਥੋਂ ਖੁਸ਼ ਕਰ ਲਓ। ਤੁਸੀਂ ਲੋਕਾਂ ਦੇ ਵਿੱਚ ਗੰਦ ਪਾਉਣ ਦੀ ਕੋਸ਼ਿਸ਼ ਕਿਉਂ ਕਰਦੇ ਹੋ ਤੁਸੀਂ? ਸੋ ਅਸੀਂ ਸਾਡੇ ਵੱਲੋਂ ਜੇ ਅਸੀਂ ਆਪਣੇ ਦਿਲ ਦੀ ਗੱਲ ਕਰੀਏ ਤੇ ਸਾਡੇ ਵੱਲੋਂ ਤਾਂ ਦਿਲੋਂ ਸਲੂਟ ਆ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਕਿ ਇਹੋ ਜਿਹਾ ਕੰਮ ਤਾਂ ਬਹੁਤ ਚਿਰ ਪਹਿਲਾਂ ਹੋ ਜਾਣਾ ਚਾਹੀਦਾ ਜਿਹੜਾ ਅੱਜ ਹੋਇਆ। ਤੇ ਜਾਗਦੀ ਜਿਹੜੀ ਜ਼ਮੀਰ ਆ, ਜਿਹਦੀ ਵੀ ਜ਼ਮੀਰ ਜਾਗਦੀ ਹੋਊਗੀ, ਉਹ ਇਹ ਫੈਸਲਾ ਜ਼ਰੂਰ ਲਊਗਾ। ਤੇ ਕਈ ਜਿਹੜੇ ਆ ਗੰਦ ਪਾਉਣ ਵਾਲੇ ਹੈਗੇ ਨਾ, ਇਹ ਇਹ ਨਾ ਸੋਚਣ ਕਿ ਜਿਹਦਾ ਪਰਿਵਾਰ ਹੈਗਾ, ਜਿਹੜਾ ਫੈਮਿਲੀ ਵਾਲਾ ਹੋ ਗਿਆ, ਉਹ ਕੁਛ ਨਹੀਂ ਕਰੂਗਾ। ਤੁਹਾਨੂੰ ਯਾਦ ਹੀ ਹੋਣਾ ਜਿਹੜਾ ਸੂਰੀ ਦਾ ਕੰਮ ਹੋਇਆ ਸੀ, ਸੂਰੀ ਨੂੰ ਜਦੋਂ ਗੱਡੀ ਚਾੜਿਆ ਸੀ, ਕਿਹਨੇ ਚਾੜਿਆ ਸੀ? ਭਾਈ ਸੰਦੀਪ ਸਿੰਘ ਸੰਨੀ ਨੇ, ਠੀਕ ਹੈ। ਉਹ ਵੀ ਪਰਿਵਾਰ ਵਾਲੇ ਸੀਗੇ, ਬਟ ਕਹਿੰਦੇ ਹੁੰਦੇ ਨਾ ਜਿਹਦੀ ਜ਼ਮੀਰ ਜਾਗਦੀ ਉਹ ਅੱਗਾ ਪਿੱਛਾ ਕੁਛ ਨਹੀਂ ਦੇਖਦਾ, ਉਹਨੇ ਜੋ ਕੰਮ ਕਰਨਾ ਉਹਨੇ ਕਰਨਾ ਹੀ ਹੈ। ਉਹਦੀ ਜ਼ਮੀਰ ਨੇ ਜੋ ਗਵਾਹੀ ਦੇ ਦਿੱਤੀ ਨਾ, ਉਹਨੇ ਉਹ ਗਵਾਹੀ ਭਰ ਕੇ ਅੱਗੇ ਆਪਣਾ ਕੰਮ ਸਿਰੇ ਲਾਉਣਾ ਹੀ ਲਾਉਣਾ। ਸੋ ਆਹ ਚੀਜ਼ ਨਾ ਸੋਚੋ ਤੇ ਆਹ ਚੀਜ਼ ਦਿਮਾਗ ਦੇ ਵਿੱਚ ਨਾ ਰੱਖੋ ਕਿ ਇਹ ਬੰਦਾ ਕੀ ਕਰ ਲੂਗਾ। ਤੁਹਾਨੂੰ ਇਹ ਨਹੀਂ ਪਤਾ ਕਿ ਕਿਹਦੇ ਅੰਦਰ ਕਦੋਂ ਜ਼ਮੀਰ ਜਾਗ ਜੇ ਤੇ ਉਹ ਆਪਣਾ ਕੰਮ ਕਰ ਜੇ। ਸੋ ਕੋਈ ਵੀ ਬੰਦਾ ਜਿਹੜਾ ਵੀ ਆਪਣੇ ਆਂਢ ਗੁਆਂਢ ਦੇ ਵਿੱਚ, ਆਪਣੇ ਇਰਦ ਗਿਰਦ ਕਿਤੇ ਵੀ ਇਹੋ ਜਿਹਾ ਗੰਦ ਦੇਖਦਾ ਨਾ, ਉਹਦੇ ਸਫਾਏ ਦੀ ਪੂਰੀ ਕੋਸ਼ਿਸ਼ ਕਰਿਓ। ਤੇ ਅਸੀਂ ਵੀ ਜਿੱਥੇ ਵੀ ਸਾਨੂੰ ਗੰਦ ਮਿਲਿਆ, ਅਸੀਂ ਵੀ ਸਫਾਇਆ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ। ਸੋ ਇਹ ਫਰਜ਼ ਵੀ ਬਣਦਾ ਆ। ਅੱਜ ਦੀ ਡੇਟ ਦੇ ਵਿੱਚ ਜੇ ਆਪਾਂ ਗੱਲ ਕਰੀਏ, ਧੀਆਂ ਭੈਣਾਂ ਸਾਰਿਆਂ ਦੇ ਘਰਾਂ ਦੇ ਵਿੱਚ ਹੈਗੀਆਂ ਨੇ। ਜੇ ਆਪਾਂ ਇਹ ਗੱਲ ਕਰੀਏ ਨਾ ਪੰਜਾਬ ਦੀ, ਪੰਜਾਬ ਦੇ ਵਿੱਚ ਇਕੱਲੇ ਪੰਜਾਬੀ ਨਹੀਂ ਗੇ, ਪੰਜਾਬ ਦੇ ਵਿੱਚ ਹੋਰ ਵੀ ਮਤਲਬ ਲੋਕ ਹੈਗੇ ਜਿਹੜੇ ਬਾਹਰੋਂ ਆਏ ਹੋਏ ਲੋਕ ਆ। ਸਾਰੀਆਂ ਦੇ ਦੇਖੋ ਕਹਿੰਦੇ ਹੁੰਦੇ ਨਾ ਧੀਆਂ ਭੈਣਾਂ ਤਾਂ ਸਾਰਿਆਂ ਦੀਆਂ ਸਾਂਝੀਆਂ ਹੈਗੀਆਂ। ਪੰਜਾਬ ਦੇ ਵਿੱਚ ਹਿੰਦੂ ਵੀ ਨੇ, ਸਿੱਖ ਵੀ ਨੇ, ਈਸਾਈ ਵੀ ਨੇ, ਮੁਸਲਿਮ ਵੀ ਨੇ, ਸਾਰੀ ਕਮਿਊਨਿਟੀ ਦੇ ਲੋਕ ਜਿਹੜੇ ਇੱਥੇ ਰਹਿੰਦੇ ਆ। ਤੇ ਧੀਆਂ ਭੈਣਾਂ ਤਾਂ ਸਾਰਿਆਂ ਦੀਆਂ ਸਾਂਝੀਆਂ ਹੈਗੀਆਂ ਨਾ, ਕੋਈ ਅੱਡ ਤਾਂ ਹੈ ਨੀ ਗੇ। ਸੋ ਜਿਹੜੀ ਉਹਨਾਂ ਦੀ ਇੱਜ਼ਤ ਆ ਉਹ ਬਰਾਬਰ ਹੀ ਆ, ਸਾਰੀ ਕਮਿਊਨਿਟੀ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਇੱਕੋ ਬਰਾਬਰ ਆ। ਸੋ ਸਾਨੂੰ ਸਾਰਿਆਂ ਨੂੰ ਪਹਿਲ ਕਰਨੀ ਚਾਹੀਦੀ ਹੈ ਤੇ ਸਾਨੂੰ ਸਾਰਿਆਂ ਨੂੰ ਸਵਾਗਤ ਕਰਨਾ ਚਾਹੀਦਾ ਇਸ ਫੈਸਲੇ ਦਾ, ਜਿਹੜਾ ਫੈਸਲਾ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਲਿਆ ਤੇ ਗੰਦ ਦੇ ਸਫਾਏ ਦੀ ਪੰਜਾਬ ਦੇ ਵਿੱਚ ਸ਼ੁਰੂਆਤ ਕਰ ਦਿੱਤੀ ਆ। ਸੋ ਸਾਰਿਆਂ ਨੂੰ ਇਸ ਵੱਲ ਆਪਣਾ ਕਦਮ ਪੁੱਟਣਾ ਚਾਹੀਦਾ, ਇੱਕ ਇੱਕ ਕਦਮ ਤਾਂ ਸਾਰਿਆਂ ਨੂੰ ਪੁੱਟਣਾ ਚਾਹੀਦਾ, ਫਿਰ ਜਾ ਕੇ ਇਸ ਗੰਦਗੀ ਦਾ ਖਾਤਮਾ ਹੋਊਗਾ। ਕਿਤੇ ਵੀ ਅਸੀਂ ਵੀ ਵੇਖਦੇ ਹੁੰਨੇ ਆ ਸੋਸ਼ਲ ਮੀਡੀਆ ਦੇ ਉੱਪਰ, ਕਿਤੇ ਵੀ ਜੇ ਕੋਈ ਗੰਦਗੀ ਤੁਹਾਨੂੰ ਦੇਖਣ ਨੂੰ ਮਿਲਦੀ ਆ, ਉਹਨੂੰ ਰਿਪੋਰਟ ਕਰਿਆ ਕਰੋ। ਰਿਪੋਰਟ ਕਰਕੇ ਉਸ ਚੈਨਲ ਨੂੰ, ਉਸ ਆਈਡੀ ਨੂੰ ਬਲੌਕ ਕਰਨ ਦੀ ਕੋਸ਼ਿਸ਼ ਕਰਿਆ ਕਰੋ, ਡਿਲੀਟ ਕਰਨ ਦੀ ਕੋਸ਼ਿਸ਼ ਕਰਿਆ ਕਰੋ। ਫਿਰ ਜਾ ਕੇ ਇਹਨਾਂ ਨੂੰ ਨੱਥ ਪਊਗੀ, ਫਿਰ ਜਾ ਕੇ ਇਹ ਟਲਦੇ ਆ ਕੁਝ ਹੱਦ ਤੱਕ, ਠੀਕ ਹੈ। ਕਿਉਂਕਿ ਦੇਖੋ ਆਪਣਾ ਜਿਹੜਾ ਪੰਜਾਬ, ਅਸੀਂ ਹੋਰ ਸਟੇਟ ਦੀ ਗੱਲ ਨਹੀਂ ਕਰਾਂਗੇ, ਇੰਡੀਆ ਦੇ ਵਿੱਚ, ਭਾਰਤ ਦੇ ਵਿੱਚ ਬਹੁਤ ਸਾਰੀਆਂ ਸਟੇਟਾਂ ਹੈਗੀਆਂ ਨੇ, ਅਸੀਂ ਹੋਰ ਸਟੇਟਾਂ ਤੋਂ ਸਾਨੂੰ ਕੋਈ ਮਤਲਬ ਨਹੀਂ ਹੈ। ਤਾਂ ਚਲੋ ਕਹਿਣ ਨੂੰ ਤਾਂ ਚਲੋ ਵੈਸੇ ਆਪਣਾ ਪੂਰਾ ਦੇਸ਼ ਆਪਣਾ ਹੀ ਹੈ, ਖੈਰ ਪੂਰਾ ਭਾਰਤ ਆਪਣਾ ਹੈਗਾ ਵਾ, ਠੀਕ ਹੈ, ਉਹਦਾ ਇੱਕ ਇੱਕ ਜਿਹੜਾ ਹਿੱਸਾ ਹੈਗਾ ਸਾਡੇ ਦਿਲ ਵਿੱਚ ਵੱਸਦਾ ਆ। ਬਟ ਜੇ ਆਪਾਂ ਗੱਲ ਕਰੀਏ ਆਪਣੇ ਪੰਜਾਬ ਦੀ, ਤੇ ਪੰਜਾਬ ਦੇ ਵੱਲ ਅਸੀਂ ਸਭ ਤੋਂ ਪਹਿਲਾਂ ਦੇਖਾਂਗੇ ਕਿ ਪੰਜਾਬ ਦੇ ਵਿੱਚ ਜਿਹੜਾ ਵੀ ਗੰਦ ਪਾਉਣ ਦੀ ਕੋਸ਼ਿਸ਼ ਕਰੇਗਾ, ਉਹਦਾ ਜਿਹੜਾ ਹਸ਼ਰ ਆ ਉਹ ਏਦਾਂ ਦਾ ਹੋਣਾ ਚਾਹੀਦਾ ਤੇ ਏਦਾਂ ਦਾ ਹੋਊਗਾ, ਕਿਉਂਕਿ ਹੁਣ ਜ਼ਮੀਰ ਜਿਹੜੀ ਹੈਗੀ ਉਹ ਜਾਗਣ ਲੱਗ ਪਈ ਆ। ਹੌਲੀ ਹੌਲੀ ਜ਼ਮੀਰ ਜਾਗੇਗੀ, ਜਦੋਂ ਜ਼ਮੀਰ ਜਾਗੇਗੀ ਨਾ ਤੇ ਸਾਡਾ ਜਿਹੜਾ ਸੱਭਿਆਚਾਰ ਆ ਉਸ ਨੂੰ ਬਚਾ ਸਕਾਂਗੇ।
ਸਾਡੀ ਜਿਹੜੀ ਸੰਸਕ੍ਰਿਤੀ ਹੈਗੀ ਆ, ਉਹਨੂੰ ਅਸੀਂ ਬਚਾ ਸਕਾਂਗੇ, ਨਹੀਂ ਤਾਂ ਰੁਲ ਜਾਣਾ ਇਹਨੇ। ਕਹਿੰਦੇ ਹੁੰਦੇ ਸੀਗੇ ਨਾ ਕਿ ਜਿਹੜਾ ਪੰਜਾਬ ਸੀਗਾ, ਕਦੇ ਸੋਨੇ ਦੀ ਚਿੜੀ ਹੋਇਆ ਕਰਦਾ ਸੀਗਾ, ਫਿਰ ਲੋਹੇ ਦੀ ਚਿੜੀ ਬਣ ਗਿਆ, ਹੁਣ ਅੱਜ ਮਿੱਟੀ ਦੀ ਚਿੜੀ ਬਣ ਕੇ ਰਹਿ ਗਿਆ। ਤੇ ਮਿੱਟੀ ਦੀ ਜਿਹੜੀ ਚਿੜੀ ਹੈਗੀ ਨਾ, ਕਦੋਂ ਖਿੱਲਰ ਜੇ, ਕਦੋਂ ਪਾਣੀ ਦੇ ਵਿੱਚ ਖੁਰ ਜੇ, ਕੋਈ ਪਤਾ ਨਹੀਂ ਲੱਗਣਾ ਉਹਦਾ, ਜੇ ਅਸੀਂ ਆਹ ਉਪਰਾਲਾ ਨਾ ਕੀਤਾ, ਜੇ ਅਸੀਂ ਪੰਜਾਬ ਨੂੰ ਬਚਾਉਣ ਦੀ ਕੋਸ਼ਿਸ਼ ਨਾ ਕਰੀ। ਸੋ ਤੁਸੀਂ ਇਸ ਚੀਜ਼ ਬਾਰੇ ਕੀ ਸੋਚਦੇ ਹੋ? ਅਸੀਂ ਤਾਂ ਫਿਰ ਤੋਂ ਤੁਹਾਨੂੰ ਆਹ ਚੀਜ਼ ਕਹਿੰਦੇ ਆ ਕਿ ਜ਼ਮੀਰ ਮੇਰੀ ਵੀ ਜਾਗ ਸਕਦੀ ਆ, ਇਹਦੀ ਵੀ ਜਾਗ ਸਕਦੀ ਆ, ਉਹਦੀ ਵੀ ਜਾਗ ਸਕਦੀ ਆ, ਜਦੋਂ ਜ਼ਮੀਰ ਨੇ ਜਾਗਣਾ ਹੋਇਆ ਤਾਂ। ਸੋ ਜ਼ਮੀਰ ਨੂੰ ਆਪਣੀ ਜਗਾਉਣ ਦੀ ਕੋਸ਼ਿਸ਼ ਕਰੋ। ਕਿਤੇ ਵੀ ਤੁਹਾਨੂੰ ਜੇ ਗੰਦ ਮਿਲਦਾ ਆ ਤੇ ਉਸ ਗੰਦ ਦੇ ਮੂੰਹ ਤੇ ਚਪੇੜ ਮਾਰਨ ਦੀ ਕੋਸ਼ਿਸ਼ ਕਰਿਓ, ਉਹਨੂੰ ਨੱਥ ਪਾਉਣ ਦੀ ਕੋਸ਼ਿਸ਼ ਕਰੋ ਕਿ ਵੀ ਆਹ ਚੀਜ਼ ਨਹੀਂ ਹੋਣੀ ਚਾਹੀਦੀ। ਤੈਨੂੰ ਜੇ ਆਜ਼ਾਦੀ ਦਿੱਤੀ ਹੈ ਨਾ, ਤੇ ਤੈਨੂੰ ਚੰਗੇ ਕੰਮ ਕਰਨ ਦੀ ਆਜ਼ਾਦੀ ਦਿੱਤੀ, ਤੈਨੂੰ ਬੋਲਣ ਦੀ ਆਜ਼ਾਦੀ ਦਿੱਤੀ, ਆਪਣੇ ਹੱਕ ਲਈ ਲੜਨ ਦੀ ਆਜ਼ਾਦੀ ਦਿੱਤੀ ਆ, ਠੀਕ ਹੈ, ਆਪਣੇ ਰਾਈਟਸ ਲੈਣ ਦੀ ਆਜ਼ਾਦੀ ਦਿੱਤੀ ਹੈ, ਨਾ ਕਿ ਸਮਾਜ ਦੇ ਵਿੱਚ ਗੰਦ ਪਾਉਣ ਦੀ ਆਜ਼ਾਦੀ ਦਿੱਤੀ ਆ। ਸੋ ਤੁਸੀਂ ਕੀ ਸੋਚਦੇ ਹੋ ਇਸ ਵਿਸ਼ੇ ਤੇ? ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਦੇਸ਼ ਵਿਦੇਸ਼ ਦੀਆਂ ਹੋਰ ਵੀ ਖਬਰਾਂ ਜਾਣਨ ਦੇ ਲਈ ਵੇਖਦੇ ਰਹੋ New Punjab ਮੀਡੀਆ। ਧੰਨਵਾਦ।